ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸ਼ੇ ਵਿੱਚ ਅਸੀਂ ਨਿਤਨੇਮ ਦੀਆਂ ਬਾਣੀਆਂ ਬਾਰੇ ਗੱਲ ਕਰਾਂਗੇ। ਜੋ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਨੇ, ਉਹ ਕਿਹੜੀਆਂ ਨੇ ਤੇ ਅੰਮ੍ਰਿਤ ਵੇਲੇ ਦੀਆਂ ਪੰਜੇ ਬਾਣੀਆਂ ਦਾ ਜਾਪ ਹਰ ਇੱਕ ਗੁਰਸਿੱਖ ਲਈ ਕਰਨਾ ਬਹੁਤ ਹੀ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਜਾਪ ਦਸਵੇਂ ਪਾਤਸ਼ਾਹ ਜੀ ਤੋਂ ਲੈ ਕੇ ਸੰਗਤਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਜਿਨ੍ਹਾਂ ਦਾ ਪੂਰਨ ਭਰੋਸਾ ਹੈ, ਦਸਮ ਬਾਣੀ ਉੱਤੇ ਜਿਨ੍ਹਾਂ ਦਾ ਸੰਪੂਰਨ ਭਰੋਸਾ ਹੈ, ਦਸਮ ਗ੍ਰੰਥ ਸਾਹਿਬ ਜੀ ਉੱਤੇ ਤੇ ਜੋ ਸਾਡੇ ਰਹਿਤਨਾਮੇ ਨੇ ਉਹਨਾਂ ਉੱਤੇ ਜਿਨ੍ਹਾਂ ਸਿੱਖ ਸੰਗਤਾਂ ਨੂੰ ਸੰਪੂਰਨ ਭਰੋਸਾ ਹੈ, ਜਿੰਨੀ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਉਹ ਆਪਣੇ ਗੁਰੂ ਉੱਤੇ ਸੰਪੂਰਨ ਭਰੋਸਾ ਰੱਖਦੇ ਹੋਏ ਉਹ ਪੰਜਾਂ ਬਾਣੀਆਂ ਦਾ ਸੰਪੂਰਨ ਅੰਮ੍ਰਿਤ ਵੇਲੇ ਨਿਤਨੇਮ ਕਰਦੀਆਂ ਨੇ। ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਇੱਕ ਗੁਰਸਿੱਖ ਦੇ ਜੀਵਨ ਲਈ ਵਿੱਚ ਬਹੁਤ ਹੀ ਜ਼ਰੂਰੀ ਹੈ। ਸੋ ਆਓ ਜਾਣੀਏ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ, ਪੰਜ ਬਾਣੀਆਂ ਕਿਹੜੀਆਂ ਹਨ। ਸਭ ਤੋਂ ਪਹਿਲਾਂ ਜਪਜੀ ਸਾਹਿਬ, ਇਸ ਬਾਣੀ ਦਾ ਉਚਾਰਨ ਸਿੱਖ ਧਰਮ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਬਾਣੀ ਜਦੋਂ ਸਿੱਧਾਂ ਦੇ ਨਾਲ ਵਿਚਾਰ ਚਰਚਾ ਹੋ ਰਹੀ ਹੈ, ਉਦੋਂ ਇਹ ਬਾਣੀ ਉਚਾਰਨ ਕੀਤੀ ਸੀ। ਇਸ ਬਾਣੀ ਦੇ ਵਿੱਚ ਸਿੱਧਾਂ ਦੇ ਨਾਲ ਸਵਾਲ ਜਵਾਬ ਹੋ ਰਹੇ ਹਨ। ਇਹ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਥਮ ਬਾਣੀ ਹੈ, ਭਾਵ ਕਿ ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ ਆਰੰਭ ਹੁੰਦੀ ਹੈ। ਇਸ ਲਈ ਇਸ ਬਾਣੀ ਨੂੰ ਪ੍ਰਧਾਨ ਬਾਣੀ ਵੀ ਆਖਿਆ ਜਾਂਦਾ ਹੈ। ਸੋ ਜਪਜੀ ਸਾਹਿਬ ਜੀ ਦੀ ਬਾਣੀ ਨਿਤਨੇਮ ਦੀਆਂ ਬਾਣੀਆਂ ਵਿੱਚੋਂ ਸਭ ਤੋਂ ਪਹਿਲੇ ਸਥਾਨ ਤੇ ਆਉਂਦੀ ਹੈ। ਦੂਜੇ ਸਥਾਨ ਤੇ ਜਾਪ ਸਾਹਿਬ ਜੀ ਦੀ ਬਾਣੀ ਆਉਂਦੀ ਹੈ। ਜਿਵੇਂ ਜਪਜੀ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਥਮ ਬਾਣੀ, ਪ੍ਰਧਾਨ ਬਾਣੀ ਮੰਨੀ ਗਈ ਹੈ, ਇਸੇ ਤਰ੍ਹਾਂ ਹੀ ਅੰਮ੍ਰਿਤ ਵੇਲੇ ਦੀ ਜੋ ਦੂਜੀ ਬਾਣੀ ਹੈ, ਜਾਪ ਸਾਹਿਬ ਦੀ ਬਾਣੀ, ਇਹ ਵੀ ਧੰਨ ਧੰਨ ਦਸਮ ਗ੍ਰੰਥ ਸਾਹਿਬ ਜੀ ਵਿੱਚ ਇਹ ਵੀ ਪ੍ਰਧਾਨ ਬਾਣੀ ਮੰਨੀ ਗਈ ਹੈ, ਇਹ ਵੀ ਪ੍ਰਥਮ ਬਾਣੀ ਹੈ। ਭਾਵ ਕਿ ਦਸਮ ਗ੍ਰੰਥ ਦੇ ਵਿੱਚ ਸਭ ਤੋਂ ਪਹਿਲੇ ਸਥਾਨ ਤੇ ਜਾਪ ਸਾਹਿਬ ਜੀ ਦੀ ਬਾਣੀ ਆਉਂਦੀ ਹੈ। ਜਾਪ ਸਾਹਿਬ ਜੀ ਦੀ ਬਾਣੀ ਦੇ ਵਿੱਚ ਧੰਨ ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਨੂੰ ਸਮਰਪਿਤ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਕੀਤੀ ਹੈ ਤੇ ਉਸ ਅਕਾਲ ਪੁਰਖ ਦਾ ਵੱਖ-ਵੱਖ ਰੂਪਾਂ ਦੇ ਵਿੱਚ ਵਰਣਨ ਕੀਤਾ ਹੈ ਤੇ ਉਸ ਅਕਾਲ ਪੁਰਖ ਬਾਰੇ ਗੁਰੂ ਮਹਾਰਾਜ ਨੇ ਇਸ ਬਾਣੀ ਦੇ ਵਿੱਚ ਸੰਖੇਪ ਵਰਣਨ ਕੀਤਾ ਹੈ। ਉਸਦੇ ਉਸ ਪਰਮਾਤਮਾ ਦੇ ਰੂਪ ਰੇਖ, ਜਾਤ ਵਰਨ ਬਾਰੇ ਜ਼ਿਕਰ ਕੀਤਾ ਹੈ। ਸਭ ਤੋਂ ਪਹਿਲਾਂ ਇਸ ਬਾਣੀ ਦੇ ਵਿੱਚ ਉਸ ਪਰਮਾਤਮਾ ਬਾਰੇ ਹੀ ਜ਼ਿਕਰ ਆਉਂਦਾ ਹੈ। ਇਹ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਪਾਉਂਟਾ ਸਾਹਿਬ ਵਿਖੇ ਉਚਾਰਨ ਕੀਤੀ ਸੀ ਤੇ ਇਹ ਬਾਣੀ ਪਾਉਂਟਾ ਸਾਹਿਬ ਵਿਖੇ ਉਚਾਰਨ ਕਰਕੇ ਇਹ ਬਾਣੀ ਵੀ ਨਿਤਨੇਮ ਦੀਆਂ ਬਾਣੀਆਂ ਵਿੱਚ ਦੂਜੇ ਨੰਬਰ ਉੱਤੇ ਆਉਂਦੀ ਹੈ। ਸਾਡੇ ਰਹਿਤਨਾਮਿਆਂ ਵਿੱਚ ਵੀ ਭਾਈ ਦਇਆ ਸਿੰਘ ਜੀ ਦਾ ਰਹਿਤਨਾਮਾ, ਭਾਈ ਦੇਸਾ ਜੀ ਦਾ, ਹੋਰ ਵੀ ਬਹੁਤ ਸਾਰੇ ਗੁਰਸਿੱਖ ਭਾਈ ਨੰਦ ਲਾਲ ਜੀ ਦੇ ਰਹਿਤਨਾਮਿਆਂ ਵਿੱਚ ਵੀ ਪੰਜਾਂ ਬਾਣੀਆਂ ਦਾ ਨਿਤਨੇਮ ਦੇ ਵਿੱਚ ਜ਼ਿਕਰ ਆਉਂਦਾ ਹੈ। ਸੋ ਜਿਹੜੇ ਮਨਮੁਖ ਲੋਕ ਨੇ, ਉਹ ਤਾਂ ਇਹ ਬਾਣੀਆਂ ਉੱਤੇ ਸ਼ੰਕੇ ਖੜ੍ਹੇ ਕਰਦੇ ਨੇ ਤੇ ਉਹ ਕਰਦੇ ਰਹਿਣਗੇ, ਕਿਉਂਕਿ ਉਹ ਮਨਮੁਖ ਲੋਕ ਨੇ। ਪਰ ਜਿਹੜੇ ਗੁਰਮੁਖ ਲੋਕ ਨੇ, ਜਿਹੜਿਆਂ ਦੀ ਆਪਣੇ ਗੁਰੂ ਪ੍ਰਤੀ ਪੂਰਨ ਸ਼ਰਧਾ ਹੈ, ਉਹ ਸੱਚੇ ਮਨੋਂ ਤਨ ਮਨ ਧਨ ਦੇ ਨਾਲ ਇਹ ਬਾਣੀਆਂ ਦਾ ਜਾਪ, ਜੋ ਪੰਜੇ ਬਾਣੀਆਂ ਨੇ, ਉਹਨਾਂ ਦਾ ਨਿਰੰਤਰ ਜਾਪ ਅੰਮ੍ਰਿਤ ਵੇਲੇ ਕਰਦੇ ਹਨ ਅਤੇ ਕਰਦੇ ਰਹਿਣਗੇ। ਸੋ ਅੰਮ੍ਰਿਤ ਵੇਲੇ ਦੀ ਜੋ ਤੀਜੀ ਬਾਣੀ ਹੈ, ਤਉ ਪ੍ਰਸਾਦ ਸਵਈਏ, ਇਹ ਬਾਣੀ ਵੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤੀ ਹੈ। ਇਹ ਬਾਣੀ ਦਸਵੇਂ ਪਾਤਸ਼ਾਹ ਜੀ ਨੇ ਪਹਾੜੀ ਰਾਜਿਆਂ ਦਾ ਹੰਕਾਰ ਤੋੜਨ ਦੇ ਲਈ ਇਸ ਬਾਣੀ ਦਾ ਉਚਾਰਨ ਕੀਤਾ ਸੀ। ਜਦੋਂ ਪਹਾੜੀ ਰਾਜਿਆਂ ਨੂੰ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਆਓ ਆਪਾਂ ਇਕੱਠੇ ਮੁਗਲਾਂ ਨਾਲ ਰਲ ਆਪਾਂ ਇਕੱਠੇ ਰਲ ਕੇ ਮੁਗਲਾਂ ਨਾਲ ਟਾਕਰਾ ਕਰੀਏ, ਪਰ ਪਹਾੜੀ ਰਾਜੇ ਉਸ ਸਮੇਂ ਡਰਦੇ ਮਾਰੇ ਗੁਰੂ ਜੀ ਨੂੰ ਨਾਂਹ ਕਰ ਗਏ ਸਨ ਕਿ ਸਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਅਸੀਂ ਮੁਗਲਾਂ ਦੇ ਨਾਲ ਲੜ ਸਕੀਏ। ਤਾਂ ਗੁਰੂ ਮਹਾਰਾਜ ਨੇ ਉਹਨਾਂ ਦਾ ਹੰਕਾਰ ਤੋੜਨ ਦੇ ਲਈ ਇਸ ਬਾਣੀ ਦੀ ਬਾਣੀ ਦਾ ਉਚਾਰਨ ਕੀਤਾ ਸੀ। ਇਸ ਬਾਣੀ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਪਾਖੰਡਵਾਦ ਦਾ ਵੀ ਜ਼ੋਰਦਾਰ ਖੰਡਨ ਕੀਤਾ ਹੈ। ਜਿਵੇਂ ਸੰਸਾਰ ਭਰ ਦੇ ਵਿੱਚ ਜਿਹੜੇ ਅੱਜ ਦੇ ਸਮੇਂ ਵਿੱਚ ਕੁਝ ਗੁਰਸਿੱਖ ਵੀ ਪਖੰਡ ਦੇ ਨਾਲ ਜੁੜੇ ਹੋਏ ਹਨ, ਇਸ ਬਾਣੀ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਜੋ ਅਸੀਂ ਲਾਸਟ ਪੌੜੀ ਪੜ੍ਹਦੇ ਹਾਂ, ਕਉ ਬੁਤਾਨ ਕੋ ਪੂਜਤ ਹੈ ਪਸ, ਕਉ ਮਿੱਤਰਾਨ ਕੋ ਪੂਜਨ ਧਾਇਓ। ਦਸਵੇਂ ਪਾਤਸ਼ਾਹ ਕਹਿੰਦੇ ਨੇ, ਕਉ ਬੁਤਾਨ ਕੋ ਪੂਜਤ ਹੈ ਪਸ, ਵੀ ਕਈ ਮੂਰਖ ਲੋਕ ਪਸ਼ੂ ਦੀ ਨਿਆਈ ਬੁੱਤਾਂ ਦੀ ਪੂਜਾ ਕਰ ਰਹੇ ਹਨ, ਪੱਥਰਾਂ ਦੀ ਪੂਜਾ ਕਰ ਰਹੇ ਹਨ, ਕਬਰਾਂ ਦੀ ਪੂਜਾ ਕਰ ਰਹੇ ਹਨ। ਕਉ ਬੁਤਾਨ ਕੋ ਪੂਜਤ ਹੈ ਪਸ, ਪਸ ਦਾ ਅਰਥ ਹੈ ਪਸ਼ੂ, ਪਸ਼ੂ ਦੀ ਨਿਆਈ ਕਈ ਲੋਕ ਮੂਰਖ ਲੋਕ ਨੇ ਜਿਹੜੇ ਉਹ ਬੁੱਤਾਂ, ਕਬਰਾਂ, ਮੜੀਆਂ ਮਸਾਣਾਂ ਦੀ, ਆ ਕਬਰਾਂ ਦੀ, ਦਰਗਾਹਾਂ ਦੀ, ਇਹਨਾਂ ਦੀ ਪੂਜਾ ਕਰਦੇ ਨੇ। ਕਉ ਮਿੱਤਰਾਨ ਕੋ ਪੂਜਨ ਧਾਇਓ, ਕਈ ਮਰਿਆ ਹੋਇਆਂ ਦੀ ਪੂਜਾ ਕਰਦੇ ਨੇ, ਜਿਵੇਂ ਮੜੀਆਂ ਹੋ ਗਈਆਂ, ਜਿਹੜੇ ਪੀਰਾਂ ਦੀਆਂ ਕਬਰਾਂ ਹੋ ਗਈਆਂ ਨੇ, ਹੋਰ ਮਰੇ ਹੋਏ ਮਰੇ ਹੋਏ ਲੋਕ ਜਿਵੇਂ ਪਿੱਤਰ ਆਦਿ ਸ਼ਰਾਧ ਕਰਨੇ, ਕਈ ਮਰੇ ਹੋਏ ਲੋਕਾਂ ਦੀ ਵੀ ਪੂਜਾ ਕਰ ਰਹੇ ਹਨ। ਕਉ ਮਿੱਤਰਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਜਿਓ ਸਭ ਹੀ ਜੱਗ, ਵੀ ਸਾਰਾ ਸੰਸਾਰ ਹੀ ਇਸ ਕੂੜ ਕਿਰਿਆ ਦੇ ਵਿੱਚ ਫਸਿਆ ਹੋਇਆ ਹੈ, ਪਾਖੰਡਵਾਦ ਦੇ ਵਿੱਚ ਫਸਿਆ ਹੋਇਆ ਹੈ। ਕੂੜ ਕਿਰਿਆ ਉਰਜਿਓ ਸਭ ਹੀ ਜੱਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਪਰ ਉਹ ਪ੍ਰਮਾਤਮਾ ਦਾ ਭੇਦ ਕਿਸੇ ਨੇ ਵੀ ਨਹੀਂ ਪਾਇਆ, ਕਿਉਂਕਿ ਇਹ ਸਾਰਾ ਸੰਸਾਰ ਪਾਖੰਡ ਦੇ ਵਿੱਚ ਫਸਿਆ ਹੋਇਆ ਹੈ, ਇਸ ਕਰਕੇ ਉਹ ਪ੍ਰਮਾਤਮਾ ਦੇ ਭੇਦ ਨੂੰ ਨਹੀਂ ਸਮਝ ਸਕੇ। ਸੋ ਇਹ ਅੰਮ੍ਰਿਤ ਵੇਲੇ ਦੀ ਤੀਜੀ ਬਾਣੀ ਤਉ ਪ੍ਰਸਾਦ ਸਵਈਏ, ਇਹ ਅੰਮ੍ਰਿਤ ਵੇਲੇ ਦੀ ਤੀਜੀ ਬਾਣੀ ਦਸਵੇਂ ਪਾਤਸ਼ਾਹ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਚਾਰਨ ਕੀਤੀ ਸੀ। ਇਸ ਬਾਣੀ ਦਾ ਉਚਾਰਨ ਦਸਵੇਂ ਪਾਤਸ਼ਾਹ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੀਤਾ ਸੀ। ਸੋ ਚੌਥੀ ਬਾਣੀ ਹੈ ਜੋ ਅੰਮ੍ਰਿਤ ਵੇਲੇ ਦੀ, ਉਹ ਹੈ ਚੌਪਈ ਸਾਹਿਬ। ਚੌਪਈ ਸਾਹਿਬ ਵਿੱਚ ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਸਵੈ ਰੱਖਿਆ ਦੇ ਲਈ ਇਹ ਬਾਣੀ ਉਚਾਰਨ ਕੀਤੀ ਹੈ, ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਕੁਝ ਸੰਗਤਾਂ ਚਰਿੱਤਰੋਪਖਿਆਨ ਨੂੰ ਲੈ ਕੇ ਵਾਦ ਵਿਵਾਦ ਦੇ ਵਿੱਚ ਫਸੀਆਂ ਹੋਈਆਂ ਨੇ, ਪਰ ਦਸਵੇਂ ਪਾਤਸ਼ਾਹ ਜੀ ਨੇ ਇਹ ਚੌਪਈ ਸਾਹਿਬ ਉਚਾਰਨ ਜੋ ਬਾਣੀ ਕੀਤੀ ਹੈ, ਇਸ ਬਾਣੀ ਦੇ ਵਿੱਚ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੈ ਬਾਣੀ ਹੈ, ਜਿੱਥੇ ਉੱਥੇ ਹੀ ਸਵੈ ਰੱਖਿਆ ਦੇ ਲਈ ਵੀ ਉਚਾਰਨ ਹੈ ਬਾਣੀ। ਪਰ ਕੁਝ ਮਨਮੁਖ ਲੋਕਾਂ ਨੂੰ ਇਸ ਬਾਣੀ ਦਾ ਗਿਆਨ ਨਾ ਹੋਣ ਕਾਰਨ, ਇਸ ਬਾਣੀ ਦੀ ਸਮਝ ਸੂਝੀ ਨਾ ਹੋਣ ਕਾਰਨ ਕਈ ਮਨਮੁਖ ਲੋਕ ਇਸ ਬਾਣੀ ਉੱਤੇ ਵੀ ਸ਼ੰਕੇ ਖੜ੍ਹੇ ਕਰਦੇ ਨੇ। ਪਰ ਜਿਹੜੇ ਗੁਰੂ ਪ੍ਰਤੀ ਸ਼ਰਧਾ ਰੱਖਦੇ ਨੇ, ਗੁਰਸਿੱਖ ਨੇ, ਉਹ ਆਪਣੇ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਤੇ ਜਿਨ੍ਹਾਂ ਦਾ ਪੂਰਨ ਭਰੋਸਾ ਹੈ, ਉਹ ਇਸ ਬਾਣੀ ਦੇ ਨਾਲ ਜੁੜੇ ਹੋਏ ਹਨ, ਉਹ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਨਾਲ ਜੁੜੇ ਹੋਏ ਹਨ।
ਸੋ ਚੌਪਈ ਸਾਹਿਬ ਜੀ ਦੀ ਬਾਣੀ ਦਾ ਮਹਾਰਾਜ ਨੇ ਉਚਾਰਨ ਸ਼੍ਰੀ ਬਿਭੋਰ ਸਾਹਿਬ, ਰੋਪੜ ਤੋਂ ਅੱਗੇ ਜੋ ਨੰਗਲ ਹੈ, ਉੱਥੇ ਦਰਿਆ ਦੇ ਕੰਢੇ ਬਿਭੋਰ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇਸ ਬਾਣੀ ਦਾ ਉਚਾਰਨ ਦਸਵੇਂ ਪਾਤਸ਼ਾਹ ਜੀ ਨੇ ਉਸ ਸਥਾਨ ਉੱਤੇ ਕੀਤਾ ਸੀ। ਸੰਮਤ ਸਤਰਹ ਸਹਸ ਭਣੀਜਾ, ਅਰਧ ਸਹਸ ਫਨ ਤੀਨ ਕਹੀਜਾ। ਸੋ ਸਤਾਰਾਂ ਸੰਮਤ ਸਤਾਰਾਂ ਸੌ ਤਰਵੰਜਾ ਨੂੰ ਇਸ ਬਾਣੀ ਦਾ ਗੁਰੂ ਮਹਾਰਾਜ ਨੇ ਉਚਾਰਨ ਕੀਤਾ ਸੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਬਾਣੀ ਦਾ ਉਚਾਰਨ ਸੰਮਤ ਸਤਰਹ ਸਹਸ ਭਣੀਜਾ, ਅਰਧ ਸਹਸ ਫਨ ਤੀਨ ਕਹੀਜੈ। ਸੋ ਸਤਾਰਾਂ ਸੌ ਤਰਵੰਜਾ ਸੰਮਤ ਸਤਾਰਾਂ ਸੌ ਤਰਵੰਜਾ ਨੂੰ ਇਹ ਬਾਣੀ ਉਚਾਰਨ ਕੀਤੀ ਸੀ। ਇਹ ਬਾਣੀ ਅੰਮ੍ਰਿਤ ਸੰਚਾਰ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਜੀ ਨੇ ਇਹ ਬਾਣੀ ਦਾ ਵੀ ਉਚਾਰਨ ਕਰ ਦਿੱਤਾ ਸੀ, ਕਿਉਂਕਿ ਜੋ ਅੰਮ੍ਰਿਤ ਸੰਚਾਰ ਹੈ ਉਹ ਵਿਸਾਖ ਸੰਮਤ ਸਤਾਰਾਂ ਸੌ ਛਪੰਜਾ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਹੈ। ਸੰਮਤ ਸਤਾਰਾਂ ਸੌ ਛਪੰਜਾ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਹੈ, ਪਰ ਇਹ ਬਾਣੀ ਦਾ ਉਚਾਰਨ ਦਸਵੇਂ ਪਾਤਸ਼ਾਹ ਸੰਮਤ ਸਤਾਰਾਂ ਸੌ ਤਰਵੰਜਾ ਦੇ ਵਿੱਚ ਸੰਪੂਰਨ ਕਰ ਦਿੰਦੇ ਨੇ। ਸੋ ਇੱਥੇ ਇੱਕ ਵਾਰ ਫਿਰ ਤੋਂ ਸੰਗਤਾਂ ਨੂੰ ਦੱਸ ਦਈਏ ਕਿ ਇਸ ਬਾਣੀ ਦਾ ਦਸਵੇਂ ਪਾਤਸ਼ਾਹ ਜੀ ਨੇ ਉਚਾਰਨ ਸੰਮਤ ਸਤਾਰਾਂ ਸੌ ਤਰਵੰਜਾ ਈਸਵੀ ਸੰਮਤ ਸਤਾਰਾਂ ਸੌ ਤਰਵੰਜਾ ਨੂੰ ਕੀਤਾ ਸੀ, ਜੋ ਕਿ ਖੰਡੇ ਪਾਹੁਲ ਜੋ ਅੰਮ੍ਰਿਤ ਸੰਚਾਰ ਹੈ, ਜੋ ਪੰਜ ਪਿਆਰਿਆਂ ਦੀ ਚੋਣ ਕੀਤੀ ਸੀ, ਖਾਲਸਾ ਪੰਥ ਸਾਜਿਆ ਸੀ, ਉਹ ਦਸਵੇਂ ਪਾਤਸ਼ਾਹ ਜੀ ਨੇ ਸੰਮਤ ਸਤਾਰਾਂ ਸੌ ਛਪੰਜਾ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸੋ ਇਹ ਬਾਣੀ ਵੀ ਅੰਮ੍ਰਿਤ ਸੰਚਾਰ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਹੀ ਗੁਰੂ ਮਹਾਰਾਜ ਨੇ ਉਚਾਰਨ ਕਰ ਦਿੱਤੀ ਸੀ। ਸੋ ਜੋ ਅੰਮ੍ਰਿਤ ਵੇਲੇ ਦੀ ਜੋ ਪੰਜਵੀਂ ਬਾਣੀ ਹੈ, ਉਹ ਹੈ ਆਨੰਦ ਸਾਹਿਬ। ਆਨੰਦ ਸਾਹਿਬ ਤੀਜੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਖ ਤੋਂ, ਪਵਿੱਤਰ ਮੁਖ ਤੋਂ ਇਹ ਬਾਣੀ ਉਚਾਰਨ ਹੋਈ ਹੈ ਆਨੰਦ ਸਾਹਿਬ। ਆਨੰਦ ਸਾਹਿਬ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੇ ਵਿੱਚੋਂ ਪੰਜਵੇਂ ਸਥਾਨ ਉੱਤੇ ਇਹ ਬਾਣੀ ਆਉਂਦੀ ਹੈ। ਇਹ ਬਾਣੀ ਸਿੱਖਾਂ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਚਾਰਨ ਕੀਤੀ ਸੀ। ਇਹ ਬਾਣੀ ਜਿੱਥੇ ਮਨ ਨੂੰ ਸੰਬੋਧਿਤ ਵੀ ਕਰਦੀ ਹੈ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਵੀ ਹੇ ਮੇਰੇ ਮਨਾ, ਤੂੰ ਸਦਾ ਹੀ ਉਸ ਪਰਮਾਤਮਾ ਦੇ ਨਾਲ ਜੁੜਿਆ ਰਹੇ। ਉੱਥੇ ਇਹ ਬਾਣੀ ਮਨ ਨੂੰ ਵੀ ਸ਼ਾਂਤ ਕਰਦੀ ਹੈ। ਸੋ ਇਹ ਸਨ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ: ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਇਸ ਦੇ ਵਿੱਚ ਜੋ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਨੇ, ਤਿੰਨ ਬਾਣੀਆਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤੀਆਂ ਨੇ, ਜੋ ਧੰਨ ਧੰਨ ਦਸਮ ਗ੍ਰੰਥ ਸਾਹਿਬ ਵਿੱਚ ਇਹ ਤਿੰਨ ਬਾਣੀਆਂ ਦਰਜ ਨੇ। ਸੋ ਪਹਿਲੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਉਚਾਰਨ ਕੀਤੀ ਸੀ। ਆਨੰਦ ਸਾਹਿਬ ਜੋ ਪੰਜਵੀਂ ਬਾਣੀ ਹੈ, ਇਹ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਚਾਰਨ ਕੀਤੀ ਸੀ। ਇਹ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਰਹਿਤਨਾਮਿਆਂ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਇਹ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਇਹ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਜਾ ਰਿਹਾ ਸੀ, ਤਾਂ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਦਸਵੇਂ ਪਾਤਸ਼ਾਹ ਜੀ ਨੇ ਪਹਿਲਾਂ ਜਾਪ ਕੀਤਾ ਸੀ, ਫਿਰ ਅੰਮ੍ਰਿਤ ਖੰਡੇ ਪਾਹੁਲ ਛਕਾਇਆ ਸੀ ਪੰਜ ਪਿਆਰਿਆਂ ਨੂੰ। ਸੋ ਅੱਜ ਵੀ ਇਹ ਪੰਜੇ ਬਾਣੀਆਂ ਜੋ ਗੁਰਸਿੱਖ ਅੰਮ੍ਰਿਤ ਛਕਾਉਂਦੇ ਨੇ, ਅੰਮ੍ਰਿਤ ਸੰਚਾਰ ਦੀ ਜੋ ਸੇਵਾ ਨਿਭਾਉਂਦੇ ਨੇ, ਇਹ ਪੰਜੇ ਬਾਣੀਆਂ ਦਾ ਇਸੇ ਤਰ੍ਹਾਂ ਹੀ ਜਾਪ ਕਰਦੇ ਨੇ, ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਵੇਲੇ ਕੀਤਾ ਸੀ। ਪਰ ਇੱਥੇ ਇੱਕ ਗੱਲ ਸੰਗਤਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਕੁਝ ਮਨਮੁਖ ਲੋਕਾਂ ਵੱਲੋਂ ਆਪਣੀ ਹੀ ਮਰਿਆਦਾ ਬਣਾਈ ਹੋਈ ਹੈ। ਇੱਥੇ ਆਪ ਜੀ ਨਾਲ ਇੱਕ ਘਟਨਾ ਸਾਂਝੀ ਕਰਾਂਗੇ। ਕੁਝ ਮਨਮੁਖ ਲੋਕ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਜਾਪ ਨਹੀਂ ਕਰਦੇ, ਉਹ ਸਿਰਫ ਇਕੱਲੀ ਜਪਜੀ ਸਾਹਿਬ ਜੀ ਦਾ ਬਾਣੀ ਦਾ ਹੀ ਜਾਪ ਕਰਦੇ ਨੇ। ਪਰ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ, ਜਿਹੜੇ ਦਸਾਂ ਪਾਤਸ਼ਾਹੀਆਂ ਨੂੰ ਆਪਣਾ ਗੁਰੂ ਮੰਨਦੀਆਂ ਨੇ, ਜਿਨ੍ਹਾਂ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਸੰਪੂਰਨ ਭਰੋਸਾ ਹੈ, ਉਹ ਆਪ ਦਸਵੇਂ ਪਾਤਸ਼ਾਹ ਜੀ ਨੂੰ ਆਪਣਾ ਪਿਤਾ ਸਮਝਦੀਆਂ ਨੇ, ਆਪਣਾ ਗੁਰੂ ਮੰਨਦੀਆਂ ਨੇ, ਉਹ ਤਾਂ ਪੰਜਾਂ ਬਾਣੀ ਦਾ ਜਾਪ ਨਿਰੰਤਰ ਆਪਣੇ ਗੁਰੂ ਘਰਾਂ ਵਿੱਚ ਕਰਵਾਉਂਦੀਆਂ ਨੇ। ਪਰ ਕੁਝ ਪ੍ਰਬੰਧਕ ਕਮੇਟੀਆਂ ਪੰਜਾਂ ਬਾਣੀਆਂ ਦਾ ਜਾਪ ਆਪਣੇ ਗੁਰੂ ਘਰਾਂ ਵਿੱਚ ਨਹੀਂ ਕਰਾਉਂਦੀਆਂ, ਕਿਉਂਕਿ ਉਹ ਕੁਝ ਮਨਮੁਖ ਲੋਕ ਅਜਿਹੇ ਗੁਰੂ ਘਰਾਂ ਉੱਤੇ ਕਾਬਜ ਹੋਏ ਨੇ ਜੋ ਅੰਮ੍ਰਿਤ ਵੇਲੇ ਦੀ ਇਸ ਮਰਿਆਦਾ ਨੂੰ ਤੋੜ ਰਹੇ ਨੇ।
ਇੱਥੇ ਆਪ ਜੀ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜੋ ਦਾਸ ਦਾ ਬਚਪਨ ਦਾ ਦੋਸਤ ਹੈ ਭਾਈ ਕੁਲਵੰਤ ਸਿੰਘ ਜੀ ਵਡਾਲਾ। ਸੋ ਉਹਨਾਂ ਨੇ ਇੱਕ ਵਾਰ ਚੰਡੀਗੜ੍ਹ ਦੇ ਲਾਗੇ ਜੋ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਈ ਸੀ ਤੇ ਭਾਈ ਕੁਲਵੰਤ ਸਿੰਘ ਜੀ ਜੋ ਦਾਸ ਦਾ ਮਿੱਤਰ ਹੈ ਬਚਪਨ ਦਾ, ਸੋ ਉਸਨੇ ਦਮਦਮੀ ਟਕਸਾਲ ਤੋਂ ਸੰਥਿਆ ਪ੍ਰਾਪਤ ਕੀਤੀ ਹੈ। ਉਹਨਾਂ ਦੇ ਪਿਤਾ ਸਤਿਕਾਰਯੋਗ ਭਾਈ ਗਰਜਾ ਸਿੰਘ ਜੀ, ਉਹ ਵੀ ਦਮਦਮੀ ਟਕਸਾਲ ਤੋਂ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਸੀ ਤੇ ਅੱਗੇ ਉਹਨਾਂ ਦੇ ਜੋ ਪੁੱਤਰ ਨੇ ਭਾਈ ਕੁਲਵੰਤ ਸਿੰਘ ਜੀ, ਉਹਨਾਂ ਨੇ ਵੀ ਦਮਦਮੀ ਟਕਸਾਲ ਤੋਂ ਹੀ ਵਿੱਦਿਆ ਹਾਸਲ ਕੀਤੀ ਤੇ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੇ ਉਹ ਨਿਤਨੇਮੀ ਨੇ। ਉਹ ਚੰਡੀਗੜ੍ਹ ਦੇ ਲਾਗੇ ਧਨਾਸ ਪਿੰਡ ਦੇ ਵਿੱਚ ਜਦੋਂ ਉਹਨਾਂ ਨੇ ਗੁਰੂ ਘਰ ਵਿੱਚ ਡਿਊਟੀ ਕੀਤੀ ਤਾਂ ਉਹ ਦੱਸਦੇ ਨੇ ਕਿ ਜਦੋਂ ਮੈਂ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਨਿਤਨੇਮ ਸ਼ੁਰੂ ਕੀਤਾ ਤਾਂ ਜਦੋਂ ਜਪਜੀ ਸਾਹਿਬ ਜੀ ਦੀ ਬਾਣੀ ਦੀ ਸਮਾਪਤੀ ਹੋਈ ਤਾਂ ਉਸ ਗੁਰਦੁਆਰੇ ਦਾ ਪ੍ਰਧਾਨ ਖੜਾ ਹੋ ਕੇ ਕਹਿਣ ਲੱਗਿਆ ਕਿ ਗਿਆਨੀ ਜੀ, ਇਸ ਤੋਂ ਅੱਗੇ ਤੁਸੀਂ ਹੋਰ ਕੋਈ ਨਹੀਂ ਬਾਣੀ ਪੜ੍ਹਨੀ, ਇਸ ਤੋਂ ਬਾਅਦ ਤੁਸੀਂ ਸਿੱਧਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰੋ। ਤਾਂ ਭਾਈ ਕੁਲਵੰਤ ਸਿੰਘ ਜੀ ਨੇ ਕਿਹਾ ਕਿ ਮਰਿਆਦਾ ਤਾਂ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੀ ਹੈ, ਪਰ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਿਉਂ ਕਰਵਾ ਰਹੇ ਹੋ? ਤਾਂ ਜੋ ਪ੍ਰਧਾਨ ਨੇ ਜਵਾਬ ਦਿੱਤਾ ਤਾਂ ਉਹ ਪ੍ਰਧਾਨ ਗੁਰੂ ਘਰ ਦੇ ਪ੍ਰਧਾਨ ਨੇ ਕਿਹਾ ਕਿ ਥਮੇ ਆਪਣੀ ਮਰਿਆਦਾ ਆਪਣੇ ਕੋਲ ਰੱਖੋ, ਇੱਥੇ ਤੋਂ ਮਾਰੀ ਮਰਿਆਦਾ ਚੱਲੇਗੀ। ਪਰ ਕਹਿ ਇੱਥੇ ਦੱਸ ਦਈਏ ਸਪਸ਼ਟ ਰੂਪ ਦੇ ਵਿੱਚ ਉਹ ਪ੍ਰਧਾਨ ਨੇ ਉਸ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਕੁਲਵੰਤ ਸਿੰਘ ਜੀ ਨੂੰ ਇਹ ਜਵਾਬ ਦਿੱਤਾ ਕਿ ਤੁਸੀਂ ਆਪਣੀ ਗੁਰੂ ਦੀ ਮਰਿਆਦਾ ਆਪਣੇ ਕੋਲ ਰਹੀ ਰੱਖੋ, ਅਸੀਂ ਤਾਂ ਇਹ ਸਾਡਾ ਗੁਰਦੁਆਰਾ ਹੈ, ਇੱਥੇ ਅਸੀਂ ਆਪਣੀ ਮਰਿਆਦਾ ਚਲਾਉਣੀ ਹੈ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਕੁਝ ਪ੍ਰਬੰਧਕ ਕਮੇਟੀਆਂ ਵੱਲੋਂ ਆਪਣੀ ਹੀ ਵੱਖਰੀ ਮਰਿਆਦਾ ਤੋਰੀ ਹੋਈ ਹੈ। ਸੋ ਉਹ ਜਿੱਥੇ ਗੁਰੂ ਦੀ ਦੱਸੀ ਮਰਿਆਦਾ ਦੇ ਉਲਟ ਚੱਲ ਰਹੇ ਨੇ, ਉਹ ਗੁਰੂ ਦੀ ਮਰਿਆਦਾ ਦੇ ਉਲਟ ਤਾਂ ਚੱਲ ਹੀ ਰਹੇ ਨੇ, ਉੱਥੇ ਸੰਗਤਾਂ ਨੂੰ ਵੀ ਗੁੰਮਰਾਹ ਕਰ ਰਹੇ ਹਨ ਤੇ ਗ੍ਰੰਥੀ ਸਿੰਘ ਜਿਹੜੇ ਵਿਰੋਧ ਕਰਦੇ ਨੇ ਤੇ ਉਹਨਾਂ ਨੂੰ ਵੀ ਉਹ ਡਿਊਟੀ ਨਾ ਕਰਨ ਦੀਆਂ ਧਮਕੀਆਂ ਦਿੰਦੇ ਨੇ ਤੇ ਆਖਦੇ ਨੇ ਕਿ ਤੁਸੀਂ ਗੁਰੂ ਦੀ ਮਰਿਆਦਾ ਨਹੀਂ ਚਲਾਉਣੀ ਤੇ ਸਾਡੀ ਬਣਾਈ ਹੋਈ ਮਰਿਆਦਾ ਹੀ ਸਾਡੇ ਗੁਰਦੁਆਰੇ ਦੇ ਵਿੱਚ ਚਲਾਉਣੀ ਹੈ।
ਪਰ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਜੋ ਗੁਰਦੁਆਰਾ ਸਾਹਿਬ ਹੈ, ਇਹ ਕਿਸੇ ਦੀ ਨਿੱਜੀ ਜਾਗੀਰ ਨਹੀਂ ਹੁੰਦੀ, ਇਹ ਕਿਸੇ ਦਾ ਨਿੱਜੀ ਜਾਇਦਾਦ ਨਹੀਂ ਹੈ। ਇਹ ਗੁਰੂ ਘਰ ਸੰਗਤਾਂ ਦਾ ਸਾਂਝਾ ਗੁਰਦੁਆਰਾ ਹੈ। ਇਸ ਗੁਰੂ ਘਰ ਜੋ ਸੰਸਾਰ ਭਰ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਇਹ ਸਾਰੇ ਹੀ ਉਸ ਪਰਮਾਤਮਾ ਨੂੰ ਸਮਰਪਿਤ, ਦਸਾਂ ਪਾਤਸ਼ਾਹੀਆਂ ਨੂੰ ਸਮਰਪਿਤ ਨੇ। ਸੋ ਸੰਸਾਰ ਭਰ ਦੇ ਹਰ ਇੱਕ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਜਾਪ ਹੋਣਾ ਬਹੁਤ ਹੀ ਜ਼ਰੂਰੀ ਹੈ। ਇੱਥੇ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਪ੍ਰਬੰਧਕ ਕਮੇਟੀਆਂ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਜਾਪ ਨਹੀਂ ਹੋਣ ਦਿੰਦੀਆਂ ਆਪਣੇ ਗੁਰੂ ਘਰ ਵਿੱਚ, ਤੇ ਅਜਿਹੀਆਂ ਪ੍ਰਬੰਧਕ ਕਮੇਟੀਆਂ ਦਾ ਬਦਲੀ ਕਰਨਾ ਹੀ ਸਾਨੂੰ ਜ਼ਰੂਰੀ ਹੈ, ਕਿਉਂਕਿ ਅਗਰ ਅਜਿਹੀਆਂ ਪ੍ਰਬੰਧਕ ਕਮੇਟੀਆਂ ਕਾਬਜ਼ ਰਹਿਣਗੀਆਂ ਗੁਰੂ ਘਰਾਂ ਉੱਤੇ, ਤਾਂ ਇਹ ਜਿੱਥੇ ਸਾਨੂੰ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੇ ਨਿਤਨੇਮ ਦੇ ਨਾਲ ਤੋੜਨਗੀਆਂ, ਉੱਥੇ ਹੋਰ ਵੀ ਜੋ ਗੁਰੂ ਸਾਹਿਬ ਵੱਲੋਂ ਉਹ ਦਿੱਤੇ ਉਪਦੇਸ਼ਾਂ ਦੇ ਨਾਲ ਵੀ ਤੋੜਨਗੀਆਂ, ਸੋ ਅੰਮ੍ਰਿਤ ਸੰਚਾਰ ਨਾਲ ਵੀ ਤੋੜਨਗੀਆਂ। ਤੇ ਅਜਿਹੇ ਮਨਮੁਖ ਲੋਕਾਂ ਦਾ ਕੋਈ ਹੱਕ ਨਹੀਂ ਕਿ ਉਹ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਵਿੱਚ ਸ਼ਾਮਲ ਹੋਣ ਤੇ ਗੁਰੂ ਘਰਾਂ ਦੇ ਉੱਤੇ ਆਪਣੇ ਨਜਾਇਜ਼ ਕਬਜ਼ੇ ਕਰਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਅਜਿਹੇ ਮਨਮੁਖ ਲੋਕਾਂ ਨੇ ਜੋ ਗੁਰੂ ਘਰਾਂ ਉੱਤੇ ਕਬਜ਼ੇ ਕੀਤੇ ਹੋਏ ਹਨ, ਉਹ ਗੁਰੂ ਘਰ ਵੀ ਅਜਿਹੇ ਮਨਮੁਖ ਲੋਕਾਂ ਤੋਂ ਆਜ਼ਾਦ ਕਰਵਾਏ ਜਾਣ, ਜਿਹੜੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਤੋਂ ਗ੍ਰੰਥੀ ਸਿੰਘ ਨੂੰ ਰੋਕਿਆ ਜਾਂਦਾ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਗ੍ਰੰਥੀ ਸਿੰਘ ਤਾਂ ਉਹਨਾਂ ਦੇ ਮਨ ਦੇ ਵਿੱਚ, ਕਈ ਗ੍ਰੰਥੀ ਸਿੰਘਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਅਸੀਂ ਸੰਗਤਾਂ ਨੂੰ ਸਹੀ ਪ੍ਰਚਾਰ ਨਾਲ ਗੁਰੂ ਨਾਲ ਜੋੜੀਏ, ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦੇ ਨਾਲ ਜੋੜੀਏ, ਜੋ ਗੁਰੂ ਸਾਹਿਬ ਨੇ ਸਾਡੇ ਜੀਵਨ ਦੇ ਪ੍ਰਤੀ ਜੋ ਹੁਕਮ ਦਿੱਤਾ ਹੈ, ਜੋ ਗੁਰਬਾਣੀ ਉਪਦੇਸ਼ ਦੇ ਰਹੀ ਹੈ, ਉਸ ਦੇ ਨਾਲ ਜੋੜੀਏ। ਪਰ ਕੁਝ ਪ੍ਰਬੰਧਕ ਕਮੇਟੀਆਂ ਵੱਲੋਂ ਗ੍ਰੰਥੀ ਸਿੰਘ ਨੂੰ ਬੋਲਣ ਉੱਤੇ ਪਾਬੰਦੀ ਲਗਾਈ ਹੋਈ ਹੁੰਦੀ ਹੈ ਕਿ ਜੋ ਅਸੀਂ ਬੋ ਕਹਾਂਗੇ ਤੁਸੀਂ ਉਹੀ ਬੋਲਣਾ ਹੈ, ਅਗਰ ਤੁਸੀਂ ਸਾਡੇ ਕਹੇ ਤੋਂ ਉਲਟ ਬੋਲੇ ਤਾਂ ਅਸੀਂ ਤੁਹਾਡੀ ਇਸ ਗੁਰਦੁਆਰੇ ਵਿੱਚੋਂ ਛੁੱਟੀ ਕਰ ਦੇਵਾਂਗੇ। ਸੋ ਇੱਥੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਸਮੇਂ ਦੇ ਵਿੱਚ ਤੁਸੀਂ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਹਿਯੋਗ ਵੱਧ ਚੜ੍ਹ ਕੇ ਦਿਓ, ਗ੍ਰੰਥੀ ਸਿੰਘ ਦੇ ਨਾਲ ਖੜਿਆ ਕਰੋ, ਤਾਂ ਕਿ ਗ੍ਰੰਥੀ ਸਿੰਘ ਗੁਰੂ ਦੇ ਦੱਸੇ ਹੋਏ ਮਾਰਗ ਉੱਤੇ ਚੱਲਦੇ ਹੋਏ ਜੋ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਸ ਉਪਦੇਸ਼ ਦੇ ਨਾਲ ਤੁਹਾਨੂੰ ਜਾਣੂ ਕਰਵਾਉਣ। ਸੋ ਇੱਕ ਵਾਰ ਆਪ ਜੀ ਨੂੰ ਇੱਕ ਘਟਨਾ ਬਾਰੇ ਹੋਰ ਜਾਣੂ ਕਰਵਾ ਦਈਏ ਕਿ ਭਾਈ ਕੁਲਵੰਤ ਸਿੰਘ ਜੀ ਇੱਕ ਗੁਰੂ ਘਰ ਦੇ ਵਿੱਚ ਪ੍ਰਚਾਰ ਕਰ ਰਹੇ ਸਨ ਕਿ ਸਾਨੂੰ ਸਾਡੇ ਗੁਰੂਆਂ ਨੇ ਕਬਰਾਂ, ਮੜੀਆਂ ਕਬਰਾਂ, ਪੀਰਾਂ ਦੀਆਂ ਦਰਗਾਹਾਂ ਉੱਤੇ ਜਾਣ ਤੋਂ ਰੋਕਿਆ ਹੈ। ਸੋ ਗੁਰਬਾਣੀ ਵੀ ਇਹੀ ਉਪਦੇਸ਼ ਦੇ ਰਹੀ ਹੈ, ਇਹ ਇੱਕ ਅਟੱਲ ਸੱਚਾਈ ਹੈ। ਤਾਂ ਜਦੋਂ ਭਾਈ ਕੁਲਵੰਤ ਸਿੰਘ ਜੀ ਇਹ ਪ੍ਰਚਾਰ ਕਰ ਰਹੇ ਸਨ, ਸੰਗਤਾਂ ਨੂੰ ਸਮਝਾ ਰਹੇ ਸਨ ਕਿ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੀ ਲੜ ਲੱਗਣਾ ਹੈ, ਨਾ ਕਿਸੇ ਪਖੰਡੀ ਸਾਧ, ਨਾ ਕਿਸੇ ਕਬਰ ਉੱਤੇ, ਨਾ ਕਿਸੇ ਗੁੱਗਾ ਮਾੜੀ ਉੱਤੇ, ਨਾ ਕਿਸੇ ਪੀਰ ਦੀ ਦਰਗਾਹ ਉੱਤੇ ਜਾਣਾ ਹੈ। ਤਾਂ ਉੱਠ ਕੇ ਇੱਕ ਕਮੇਟੀ ਮੈਂਬਰ ਕਹਿਣ ਲੱਗਿਆ ਕਿ ਗਿਆਨੀ ਜੀ, ਇਸ ਨਾਲ ਤਾਂ ਤੁਸੀਂ ਸਾਡੇ ਗੁਰੂ ਘਰ ਦੀਆਂ ਸੰਗਤਾਂ ਨੂੰ ਤੋੜੋਗੇ ਤੇ ਸਾਡੀ ਗੋਲਕ ਆ ਜਿਹੜੀ ਉਹ ਘਟ ਜਾਵੇਗੀ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਇੱਥੇ ਜੋ ਪ੍ਰਬੰਧਕ ਕਮੇਟੀਆਂ ਨੇ, ਇਹ ਵੀ ਸਾਡੇ ਗ੍ਰੰਥੀ ਸਿੰਘਾਂ ਨੂੰ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨ ਦਿੰਦੀਆਂ। ਇਹਨਾਂ ਦਾ ਜੋ ਸੋਚਣੀ ਹੈ ਉਹ ਸਿਰਫ ਗੋਲਕ ਤੱਕ ਹੀ ਸੀਮਿਤ ਹੈ। ਇਹ ਜੇ ਕਮੇਟੀਆਂ ਦੀ ਜੋ ਗੁਰੂ ਪ੍ਰਤੀ ਸ਼ਰਧਾ ਹੈ ਉਹ ਗੁਰੂ ਪ੍ਰਤੀ ਸ਼ਰਧਾ ਨਹੀਂ ਹੁੰਦੀ। ਇਹਨਾਂ ਦਾ ਸਿਰਫ ਗੋਲਕ ਤੱਕ ਹੀ ਧਿਆਨ ਹੁੰਦਾ ਹੈ ਕਿ ਅਸੀਂ ਗੋਲਕ ਨੂੰ ਕਿਵੇਂ ਭਰੀਏ, ਚਾਹੇ ਸਾਨੂੰ ਝੂਠ ਦਾ ਪ੍ਰਚਾਰ ਕਰਨਾ ਪਵੇ, ਚਾਹੇ ਸਾਨੂੰ ਮਰਿਆਦਾ ਤੋੜਨੀ ਪਵੇ, ਚਾਹੇ ਸਾਨੂੰ ਗੁਰੂ ਦੇ ਦੱਸੇ ਹੋਏ ਮਾਰਗ ਤੋਂ ਉਲਟ ਚੱਲਣਾ ਪਵੇ, ਪਰ ਸਾਡੀ ਗੋਲਕ ਨਾ ਘਟੇ। ਇੱਥੇ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਸ ਪ੍ਰਤੀ ਵੀ ਹੰਭਲਾ ਮਾਰਨਾ ਪਵੇਗਾ। ਸੋ ਅਜਿਹੇ ਲੋਕਾਂ ਤੋਂ ਵੀ ਸਾਨੂੰ ਗੁਰੂ ਘਰ ਆਜ਼ਾਦ ਕਰਵਾਉਣੇ ਪੈਣਗੇ, ਤਾਂ ਕਿ ਜੋ ਸਿੱਖ ਸੰਗਤਾਂ ਨੇ, ਜੋ ਹੋਰ ਵੀ ਸਮਾਜ ਦੇ ਵਿੱਚ ਜਿੰਨੀਆਂ ਵੀ ਗੁਰੂ ਘਰ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ, ਉਹਨਾਂ ਨੂੰ ਸੱਚ ਦਾ ਗਿਆਨ ਹੋ ਸਕੇ। ਅਗਰ ਅਸੀਂ ਜੋ ਗੁਰੂ ਨੇ ਸੱਚ ਦੇ ਮਾਰਗ ਉੱਤੇ ਚੱਲਣ ਲਈ ਆਖਿਆ ਹੈ, ਸੱਚ ਸੁਣਾਈਸੀ ਸੱਚ ਕੀ ਵੇਲਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਆਖਿਆ ਹੈ, ਸੱਚ ਸੁਣਾਈਸੀ ਸੱਚ ਕੀ ਵੇਲਾ, ਵੀ ਸੱਚ ਹੀ ਸੁਣਾਉਣਾ ਹੈ। ਸੋ ਸੱਚ ਬੋਲਣ ਤੋਂ ਸਾਡੇ ਕੁਝ ਗ੍ਰੰਥੀ ਸਿੰਘਾਂ ਨੂੰ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਰੋਕਦੀਆਂ ਨੇ, ਨਿਤਨੇਮ ਦੀਆਂ ਪੰਜ ਬਾਣੀਆਂ ਕਰਨ ਤੋਂ ਰੋਕਦੀਆਂ ਨੇ। ਸੋ ਅਜਿਹੀਆਂ ਪ੍ਰਬੰਧਕ ਕਮੇਟੀਆਂ ਦਾ ਗੁਰੂ ਘਰ ਉੱਤੇ ਕੋਈ ਵੀ ਹੱਕ ਨਹੀਂ ਬਣਦਾ ਆਉਣ ਦਾ, ਤਾਂ ਕਿਉਂਕਿ ਅਜਿਹੀਆਂ ਪ੍ਰਬੰਧਕ ਕਮੇਟੀਆਂ ਜੋ ਮਨਮੁਖ ਨੇ ਲੋਕ, ਉਹ ਸਾਡੇ ਗ੍ਰੰਥੀ ਸਿੰਘਾਂ ਨੂੰ ਤਾਂ ਰੋਕ ਲਾਉਂਦੀਆਂ ਨੇ ਨਿਤਨੇਮ ਦੀਆਂ ਬਾਣੀਆਂ ਸੰਪੂਰਨ ਨਾ ਕਰਨ, ਉੱਥੇ ਸੰਗਤਾਂ ਨੂੰ ਵੀ ਨਿਤਨੇਮ ਦੀ ਬਾਣੀਆਂ ਦੇ ਨਾਲ ਤੋੜ ਰਹੀਆਂ ਨੇ। ਸੋ ਸੰਗਤਾਂ ਨੂੰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਅਜਿਹੇ ਸਮੇਂ ਦੇ ਵਿੱਚ ਤੁਸੀਂ ਏਕਾ ਕਰਕੇ ਆਪਣੇ ਗੁਰੂ ਘਰ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਚਲਾਓ ਅਤੇ ਉਹਨਾਂ ਗ੍ਰੰਥੀ ਸਿੰਘਾਂ ਦਾ ਵੱਧ ਚੜ੍ਹ ਕੇ ਸਹਿਯੋਗ ਦਿਓ, ਜਿਹੜੇ ਗ੍ਰੰਥੀ ਸਿੰਘ ਤੁਹਾਨੂੰ ਸੱਚ ਦੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੰਦੇ ਨੇ, ਇੱਕ ਗੁਰੂ ਨਾਲ ਜੋੜਦੇ ਨੇ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਦਸਵੇਂ ਪਾਤਸ਼ਾਹ ਜੀ ਦਾ ਜੋ ਉਪਦੇਸ਼ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਸ ਉਪਦੇਸ਼ ਦੇ ਨਾਲ ਜੋੜਦੇ ਨੇ। ਅਜਿਹੇ ਗ੍ਰੰਥੀ ਸਿੰਘਾਂ ਦਾ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਹੈ। ਸੋ ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਦਾ ਇੱਕ ਗੁਰਸਿੱਖ ਪ੍ਰਤੀ ਸ਼ਰਧਾ ਤੇ ਸੰਪੂਰਨ ਨਿਤਨੇਮ ਦਾ ਧਾਰਨੀ ਹੋਣਾ ਬਹੁਤ ਹੀ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦੀਆਂ ਪੰਜਾਂ ਬਾਣੀਆਂ ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਇਹ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਸਾਡੀਆਂ ਹਰ ਇੱਕ ਗੁਰਸਿੱਖ ਲਈ ਪੜ੍ਹਨੀਆਂ ਬਹੁਤ ਹੀ ਜ਼ਰੂਰੀ ਨੇ। ਰਹਿਤਨਾਮਿਆਂ ਦੇ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਹੈ। ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ ਗੁਰੂ ਨੇ, ਉੱਥੇ ਹੀ ਦਸਮ ਗ੍ਰੰਥ ਵੀ ਸਤਿਕਾਰਯੋਗ ਨੇ। ਇਹ ਵੀ ਸਾਡੇ ਗੁਰੂ ਮਹਾਰਾਜ ਦੀ ਰਚਨਾ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ, ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਤੇ ਰਹਿਤਨਾਮੇ, ਇਹ ਵੀ ਸਾਡੇ ਲਈ ਸਤਿਕਾਰਯੋਗ ਬਾਣੀਆਂ ਨੇ। ਸੋ ਗੁਰਸਿੱਖ ਦਾ ਇਹਨਾਂ ਬਾਣੀਆਂ ਉੱਤੇ ਅਟਲ ਭਰੋਸਾ ਨਿਸ਼ਚੈ ਹੋਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਦਸਵੇਂ ਪਾਤਸ਼ਾਹ ਜੀ ਦੇ ਸਿੱਖ ਅਖਵਾ ਸਕਦੇ ਹਾਂ। ਅਗਰ ਅਸੀਂ ਕਿਸੇ ਵੀ ਪ੍ਰਤੀ ਕਿੰਤੂ ਪਰੰਤੂ ਕਰਾਂਗੇ ਤਾਂ ਅਸੀਂ ਦਸਵੇਂ ਪਾਤਸ਼ਾਹ ਜੀ ਦੇ ਸਿੱਖ ਨਹੀਂ ਅਖਵਾ ਸਕਦੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।